ਫਿਰ ਕੀ ਇੱਦਾਂ ਦਾ ਹੋ ਗਿਆ ਕਿ ਇਨਸਾਨ ਹੁਣ ਆਸ਼ੀਸ਼ ਦਾ ਪਿੱਛੇ ਦੌੜ ਰਿਹਾ ਤੇ ਮਿਲ ਨਹੀਂ ਰਹੀਆਂ, ਆਸ਼ੀਸ਼ਾਂ ਅੱਗੇ ਅੱਗੇ ਦੌੜ ਰਹੀਆਂ ਨੇ, ਪੈਸਾ ਅੱਗੇ ਅੱਗੇ ਦੌੜ ਰਿਹਾ, ਇਨਸਾਨ ਪਿੱਛੇ ਪਿੱਛੇ ਉਹਦੇ ਲੱਗਿਆ ਹੋਇਆ, ਜ਼ਰੂਰਤਾਂ ਅੱਗੇ ਅੱਗੇ ਦੌੜ ਰਹੀਆਂ, ਇਨਸਾਨ ਪਿੱਛੇ ਪਿੱਛੇ ਲੱਗਾ ਹੋਇਆ ਕਿ ਮੈਂ ਉਹਨਾਂ ਜ਼ਰੂਰਤਾਂ ਨੂੰ ਪੂਰੀਆਂ ਕਰ ਸਕਾਂ। ਤੇ ਹੁਣ ਕੀ ਕਰੀਏ ਫਿਰ? ਕਿਉਂਕਿ ਇਹ ਪੇਟ ਰੋਟੀ ਵੀ ਮੰਗਦਾ, ਇਹ ਤਨ ਕੱਪੜੇ ਵੀ ਮੰਗਦਾ, ਇਹ ਸਰੀਰ ਇੱਜ਼ਤ ਮਾਣ ਵੀ ਮੰਗਦਾ, ਤੇ ਕੀ ਕਰੀਏ? ਤੁਹਾਨੂੰ ਜੇ ਥੋੜ੍ਹੀ ਜਿਹੀ ਵੀ ਵੀਡੀਓ ਅੱਛੀ ਲੱਗ ਰਹੀ ਹੈ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇੱਦਾਂ ਦੀਆਂ ਵੀਡੀਓ ਮੈਂ ਤੁਹਾਡੇ ਵਾਸਤੇ ਬਣਾਉਂਦੀ ਰਵਾਂਗੀ, ਜਿੰਨਾ ਤੁਸੀਂ ਮੋਟੀਵੇਟ ਰਹੋ, ਪਰਮੇਸ਼ਰ ਦੇ ਨਜ਼ਦੀਕ ਜਾਓ, ਜੋ ਸਿਰਜਣਹਾਰ ਨੇ ਸਾਡੇ ਲਈ ਰੱਖਿਆ ਉਹ ਤੁਸੀਂ ਲੈ ਸਕੋ। ਕਿਉਂਕਿ ਗੇਮ ਸਾਰੀ ਕਿੱਥੇ ਅੜੀ ਹੋਈ ਹੈ? ਗੇਮ ਹੈ ਸਾਰੀ ਮਾਈਂਡ ਸੈੱਟ ਦੇ ਉੱਤੇ, ਵਿਸ਼ਵਾਸ ਦੇ ਉੱਤੇ। ਜਿਹਨੇ ਬਣਾਇਆ ਉਹਦੇ ਉੱਤੇ ਇਨਸਾਨ ਨੂੰ ਵਿਸ਼ਵਾਸ ਨਹੀਂ ਹੈ, ਕਿਉਂਕਿ ਜਿਸਨੇ ਬਣਾ ਕੇ ਸਾਨੂੰ ਭੇਜਿਆ ਉਹਨੂੰ ਰੋਣ ਦੇ ਲਈ, ਧੋਣ ਦੇ ਲਈ ਜਾਂ ਕਿਸੇ ਦੇ ਤਰਲੇ ਮਾਰਨ ਲਈ ਸਾਨੂੰ ਨਹੀਂ ਭੇਜਿਆ। ਇਹ ਕੁਝ ਸਾਡੇ 'ਚ ਕੁਰੀਤੀਆਂ ਆ ਗਈਆਂ ਇਨਸਾਨ ਦੇ ਅੰਦਰ ਕਿ ਅਸੀਂ ਉਹਨਾਂ ਆਸ਼ੀਸ਼ ਤੋਂ ਦੂਰ ਹੋ ਗਏ। ਪਰ ਹੁਣ ਕਰੀਏ ਕੀ, ਹੈ ਨਾ? ਹੁਣ ਇਨਸਾਨ ਕੋਲੋਂ ਗਲਤੀਆਂ ਤੇ ਹੋ ਗਈਆਂ, ਉਹ ਧਨ ਦੌਲਤ ਦੂਰ ਚਲਾ ਗਿਆ, ਇੱਜ਼ਤ ਮਾਨ ਨਹੀਂ ਲੋਕੀ ਕਰਦੇ। ਆਪਣੀਆਂ ਗਲਤੀਆਂ ਕਰਕੇ ਇਹ ਸਭ ਕੁਝ ਹੁੰਦਾ, ਕਿਸੇ ਦੀ ਗਲਤੀ ਕਰਕੇ ਕੁਝ ਨਹੀਂ ਹੁੰਦਾ। ਸਾਡੇ ਜੀਵਨ ਵਿੱਚ ਉਹ ਘਟਨਾਵਾਂ ਤਦ ਹੀ ਆਉਂਦੀਆਂ, ਉਹਨਾਂ ਨੂੰ ਅਸੀਂ ਮੌਕਾ ਦਿੱਤਾ ਆਪਣੇ ਤੱਕ ਆਉਣ ਦੇ ਲਈ। ਸਾਨੂੰ ਇੱਕ ਗੱਲ ਇਹ ਸਮਝ ਲੈਣੀ ਚਾਹੀਦੀ ਹੈ ਪੂਰੀ ਪੂਰੀ ਤਰ੍ਹਾਂ। ਅਗਰ ਤੁਸੀਂ ਇਸ ਚੈਨਲ ਤੇ ਕੁਝ ਤੁਸੀਂ ਨਵਾਂ ਹਾਸਲ ਕਰਨਾ ਚਾਹੁੰਦੇ ਹੋ, ਸੱਚਾਈ ਜਾਣਨਾ ਚਾਹੁੰਦੇ ਹੋ ਕਿ ਰੱਬ ਤੁਹਾਨੂੰ ਕੀ ਦੇਣਾ ਚਾਹੁੰਦਾ, ਪਰਮੇਸ਼ਵਰ ਤੁਹਾਨੂੰ, ਜਿਹੜੇ ਜੀਵਤਾ ਪਰਮੇਸ਼ਵਰ, ਜ਼ਿੰਦਾ ਖੁਦਾ ਤੁਹਾਨੂੰ ਕੀ ਦੇਣਾ ਚਾਹੁੰਦਾ, ਤੁਸੀਂ ਕੀ ਕੁਝ ਲੈ ਸਕਦੇ ਹੋ, ਤੁਹਾਡੇ ਲਈ ਉਹਨੇ ਕੀ ਕੀ ਰੱਖਿਆ, ਤੇ ਇਹ ਸੱਚਾਈ ਵਾਲਾ ਚੈਨਲ, ਇਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮੈਂ ਜਾਣਦੀ ਕਿ ਤੁਸੀਂ ਸੱਚਾਈ ਨੂੰ ਜਾਣੋਗੇ ਨਾ, ਉਹ ਸੱਚਾਈ ਤੁਹਾਨੂੰ ਆਜ਼ਾਦ ਕਰੂਗੀ, ਉਹ ਸੱਚਾਈ ਤੁਹਾਨੂੰ ਹਰ ਉਹ ਚੀਜ਼ ਲੈਣ 'ਚ ਮਦਦ ਕਰੇਗੀ ਜਿਹੜੀ ਤੁਸੀਂ ਜ਼ਿੰਦਗੀ 'ਚ ਲੈਣਾ ਚਾਹੁੰਦੇ ਹੋ। ਪਰਮੇਸ਼ਰ ਦੇਣਾ ਚਾਹੁੰਦਾ, ਇਨਸਾਨ ਨੇ ਲਿਆ ਨਹੀਂ। ਅੱਜ ਹੋ ਸਕਦਾ ਤੁਹਾਡੇ ਸਰੀਰ ਨੂੰ ਬਿਮਾਰੀ ਲੱਗੀ ਹੋਈ ਹੈ, ਹੋ ਸਕਦਾ ਘਰ ਵਿੱਚ ਕਰਜ਼ਾ, ਹੋ ਸਕਦਾ ਪਤੀ ਨਸ਼ੇ ਕਰਦਾ, ਹੋ ਸਕਦਾ ਬੱਚੇ ਨਸ਼ੇ ਕਰਦੇ ਨੇ, ਹੋ ਸਕਦਾ ਯੂਥ ਸਕਸੈਸ ਨਹੀਂ, ਅੱਜ ਯੂਥ ਨੂੰ ਜੋਬ ਨਹੀਂ ਮਿਲ ਰਹੀ, ਹਨਾ, ਬਹੁਤ ਕੁਝ ਜੀਵਨ 'ਚ ਚੱਲ ਰਿਹਾ, ਘਰ ਵਿੱਚ ਲੜਾਈਆਂ, ਝਗੜੇ, ਕਲੇਸ਼ ਨੇ। ਸਭ ਤੋਂ ਪਹਿਲਾਂ ਇੰਨੀ ਗੱਲ ਸੋਚ ਲਓ ਕਿ ਇਹ ਕਿੱਥੋਂ ਪੈਦਾ ਹੋਇਆ, ਇਹਦੀ ਮੁੱਢ ਸਾਡੇ ਤੋਂ ਹੀ ਸ਼ੁਰੂ ਹੁੰਦੀ ਆ।
ਇਹ ਸਭ ਕੁਝ ਸਾਡੇ ਤੋਂ ਹੀ ਸ਼ੁਰੂ ਹੋਇਆ। ਆਪਾਂ ਜੋ ਬੀਜਿਆ, ਉਹ ਅਸੀਂ ਹੁਣ ਕੱਟਿਆ। ਅੱਜ ਅਗਰ ਕਰਜ਼ਾ, ਗਰੀਬੀ ਹੈ ਤੇ ਉਹਦਾ ਰੀਜ਼ਨ ਵੀ ਅਸੀਂ ਖੁਦ ਆ। ਪਹਿਲੀ ਵੀਡੀਓ ਵਿੱਚ ਵੀ ਮੈਂ ਦੱਸ ਚੁੱਕੀ ਹਾਂ, ਉਹਦਾ ਰੀਜ਼ਨ ਅਸੀਂ ਖੁਦ ਆ। ਅਸੀਂ ਆਪਣੇ ਚਾਦਰ ਵੱਲ ਨਹੀਂ ਦੇਖਿਆ ਤੇ ਅਸੀਂ ਆਪਣੇ ਜ਼ਿਆਦਾ ਪੈਰ ਪਸਾਰੇ, ਉਹਦੇ ਕਰਕੇ ਕਰਜ਼ਾ ਆ ਗਿਆ, ਉਹਦੇ ਕਰਕੇ ਗਰੀਬੀ ਆ ਗਈ। ਅੱਜ ਕੁਝ ਲੋਕ ਮੈਂ ਦੁਨੀਆ ਤੇ ਵੇਖਦੀ ਹਾਂ, ਅੱਜ ਤੱਕ ਉਹਨਾਂ ਦੇ ਮਕਾਨ ਪੱਕੇ ਨਹੀਂ ਹੈਗੇ, ਕਿਰਾਏ ਦੇ ਘਰਾਂ ਵਿੱਚ ਰਹਿ ਰਹੇ ਨੇ ਜਾਂ ਤੱਪੜ ਤਣ ਤਣ ਕੇ ਅੱਜ ਵੀ ਲੋਕੀ ਰਹਿ ਰਹੇ ਨੇ। ਕੀ ਪਰਮੇਸ਼ਰ ਦੀ ਇਹ ਮਰਜ਼ੀ ਸੀ ਉਹਨਾਂ ਲੋਕਾਂ ਦੇ ਉੱਤੇ? ਬਿਲਕੁਲ ਨਹੀਂ। ਪਰਮੇਸ਼ਰ ਤੇ ਹਰ ਇੱਕ ਮਨੁੱਖ ਨੂੰ ਪਿਆਰ ਕਰਦਾ ਉਹਨ, ਕਿਉਂਕਿ ਹਰ ਇੱਕ ਮਨੁੱਖ ਨੂੰ, ਕੀ ਵੱਡਾ ਕੀ ਛੋਟਾ, ਸਭ ਨੂੰ ਆਪਣੇ ਹੱਥਾਂ ਨਾਲ ਬਣਾਇਆ। ਉਹਦੀ ਮਰਜ਼ੀ ਨਹੀਂ ਸੀ। ਫਿਰ ਕਿੱਦਾਂ ਅੱਜ ਕੋਈ ਇਨਸਾਨ ਤੰਬੂਆਂ ਵਿੱਚ ਰਹਿ ਰਿਹਾ, ਕੱਚੇ ਘਰਾਂ ਵਿੱਚ ਰਹਿ ਰਿਹਾ? ਉਹਦੀਆਂ ਖੁਦ ਦੀਆਂ ਕਮੀਆਂ ਕਰਕੇ ਉਹ ਰਹਿ ਰਿਹਾ, ਖੁਦ ਦੀਆਂ ਕਮੀਆਂ ਕਰਕੇ ਰਹਿ ਰਿਹਾ ਉਹ। ਅੱਜ ਅਗਰ ਉਹ 500 ਦਿਹਾੜੀ ਲੈਂਦਾ ਤੇ 500 ਦਿਹਾੜੀ ਵਿੱਚ ਉਹ 500 ਹੀ ਖਾ ਕੇ ਆਪਣੇ ਪਰਿਵਾਰ ਨੂੰ ਖਵਾ ਦਿੰਦਾ ਤੇ ਉਹਦੇ ਵਿੱਚ 100 ਰੁਪਇਆ ਵੀ ਨਹੀਂ ਬਚਾਉਂਦਾ ਪਿਆ, ਤੇ ਉਹਦੀ ਖੁਦ ਦੀ ਗਲਤੀ ਹੈ। ਕਿਉਂਕਿ ਜਿੰਨਾ ਕੋਈ ਨਿੱਕਾ ਨਾ, ਉਹਦੇ ਖਰਚੇ ਵੀ ਨਿੱਕੇ ਆ, ਜਿੰਨਾ ਕੋਈ ਵੱਡਾ, ਉਹਦੇ ਖਰਚੇ ਵੀ ਵੱਡੇ ਆ। ਅਗਰ ਕੋਈ ਗਰੀਬੀ ਦੇ ਵਿੱਚ ਆ ਤਾਂ ਉਹਦੀ ਖੁਦ ਦੀ ਆਪਣੀ ਕਮੀ ਦੇ ਕਾਰਨ ਹੈ। ਅੱਜ ਦੇ ਸਮੇਂ ਵਿੱਚ ਕਿਹੜਾ ਇਨਸਾਨ ਆ ਜਿਹੜਾ 500 ਤੋਂ ਘੱਟ ਦਿਹਾੜੀ ਲੈਂਦਾ? ਕੋਈ ਨਹੀਂ। ਕੰਜੂਸੀਆਂ ਕਰਨੇ ਪੈਂਦੀਆਂ ਨੇ, ਫਿਰ ਜਾ ਕੇ ਅੱਗੇ ਵਧਿਆ ਜਾਂਦਾ ਹੈ। ਔਰ ਰੱਬ ਇਹੀ ਸਾਨੂੰ ਸਿਖਾਉਂਦਾ ਹੈ ਕਿ ਆਪਣੀ ਚਾਦਰ ਦੇਖ ਕੇ ਪੈਰ ਨੂੰ ਪਸਾਰੀਏ। ਦੂਜੀ ਗੱਲ, ਅਗਰ ਤੁਸੀਂ, ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਸਟਾਰਟਿੰਗ 'ਚ ਕਿਹਾ ਕਿ ਜੋ ਤੁਸੀਂ ਮੰਗੋਗੇ ਤੁਹਾਨੂੰ ਪਰਮੇਸ਼ਰ ਦਊਗਾ। ਇਹ ਮੈਂ ਤੁਹਾਨੂੰ ਇੱਕ ਵਚਨ ਦੱਸਦੀ ਹਾਂ, ਮੱਤੀ 7 ਦੇ ਵਿੱਚ ਲਿਖਿਆ, ਮੰਗੋ ਤੇ ਦਿੱਤਾ ਜਾਊਗਾ, ਢੂੰਡੋਗੇ ਤੇ ਤੁਸੀਂ ਪਾਓਗੇ, ਖੜਖੜਾਓ ਤੇ ਤੁਹਾਡੇ ਲਈ ਖੋਲ੍ਹਿਆ ਜਾਏਗਾ। ਰੱਬ ਨੇ ਤੇ ਬਈ ਪਰਮੇਸ਼ਵਰ ਨੇ ਤੇ ਸਿੱਧੀ ਸਾਦੀ ਗੱਲ ਕਹਿਤੀ, ਮੰਗੋ ਤੇ ਦਿੱਤਾ ਜਾਏਗਾ, ਮੰਗੋ ਤੇ ਦਿੱਤਾ ਜਾਏਗਾ। ਹੁਣ ਦਿੱਤਾ ਕਿਉਂ ਨਹੀਂ ਤੁਹਾਨੂੰ? ਪ੍ਰਭੂ ਦੇ ਰਿਹਾ, ਤੁਸੀਂ ਕਿਉਂ ਨਹੀਂ ਲੈ ਪਾ ਰਹੇ? ਕਿਉਂਕਿ ਕਮੀ ਹੈ ਕਿਹ 'ਚ ਆ? ਇਨਸਾਨ 'ਚ। ਕਿਉਂਕਿ ਜਦੋਂ ਪ੍ਰਭੂ ਦੇਣ ਵਾਸਤੇ ਆਂਦਾ, ਉਹਨੂੰ ਅੱਗੇ ਲੱਭਦਾ ਹੀ ਕੱਖ ਨਹੀਂ ਕਿ ਇਹ ਬੰਦੇ ਨੇ ਲੈ ਕੇ ਕਦਰ ਨਹੀਂ ਕਰਨੀ ਮੇਰੀ ਕੁਝ। ਲੈ ਜੋ ਮੈਂ ਇਹਨੂੰ ਦਵਾਂਗੇ, ਇਹਨੇ ਉਹਦੀ ਕਦਰ ਨਹੀਂ ਕਰਨੀ, ਤੇ ਰਹਿਣ ਦੇ, ਇਹਨੂੰ ਦੇਣਾ ਹੀ ਕਿਉਂ ਫਿਰ? ਜੇ ਇਹਦੀ ਕਦਰ ਨਹੀਂ ਕਰ ਸਕਦਾ, ਇਹਨੇ ਖਾਣਾ ਹੀ ਆ, ਉਡਾਣਾ ਹੀ ਆ, ਤੇ ਕੀ ਲੋੜ ਹੈ ਇਹਨੇ ਅੱਜ ਕੇ ਬੰਦੇ ਨੂੰ ਦੇਣ ਦੀ? ਮੰਗੋ ਤੇ ਦਿੱਤਾ ਜਾਏਗਾ। ਤੁਸੀਂ ਜੋ ਵੀ ਚਾਹੋਗੇ ਤੁਹਾਨੂੰ ਮਿਲੇਗਾ ਧਰਤੀ ਦੇ ਉੱਤੇ। ਤੁਸੀਂ ਸੋਚ ਲਓ ਕਿ ਮੈਨੂੰ 1 ਕਰੋੜ ਚਾਹੀਦਾ, ਤੁਹਾਨੂੰ 1 ਕਰੋੜ ਵੀ ਮਿਲੇਗਾ। ਤੁਸੀਂ ਸੋਚ ਲਓ ਕਿ ਮੈਨੂੰ ਵੱਡੀਆਂ ਗੱਡੀਆਂ ਚਾਹੀਦੀਆਂ, ਤੁਹਾਨੂੰ ਵੱਡੀਆਂ ਗੱਡੀਆਂ ਵੀ ਮਿਲਣਗੀਆਂ। ਸੋਚ ਲਓ ਕਿ ਮੇਰਾ ਅੱਛਾ ਮਕਾਨ ਹੋਵੇ, ਤੁਹਾਨੂੰ ਅੱਛਾ ਮਕਾਨ ਵੀ ਮਿਲੂਗਾ। ਪਰਮੇਸ਼ਰ ਦੇਣਾ ਚਾਹੁੰਦਾ ਤੁਹਾਨੂੰ। ਇਹ ਮਤ ਸੋਚੋ ਕਿ ਮੇਰੀ ਤੇ ਆਮਦਨੀ ਇੰਨੀ ਥੋੜ੍ਹੀ ਹੈ, ਮੈਂ 500 ਦਿਹਾੜੀ ਲੈਣ ਵਾਲਾ ਬੰਦਾ, ਮੈਂ ਕਿੱਥੋਂ ਕਰੋੜ ਰੁਪਇਆ ਕਮਾਈ ਕਰ ਲੈਣੀ ਆ। ਤੁਹਾਨੂੰ ਨਹੀਂ ਪਤਾ ਪਰਮੇਸ਼ਰ ਦੀ ਫਿਰ ਸਾਮਰਥ ਦਾ। ਉਹ ਸਾਮਰਥੀ ਸਰਵ ਸ਼ਕਤੀਮਾਨ ਪਰਮੇਸ਼ਰ ਹੈ, ਕੁਝ ਵੀ ਕਰ ਸਕਦਾ ਤੁਹਾਡੇ ਜੀਵਨ ਦੇ ਵਿੱਚ।
ਜ਼ਰੂਰਤ ਕਿਹਨੂੰ ਆ? ਤੁਹਾਨੂੰ ਆ ਮੰਗਣ ਦੀ। ਉਹ ਕਹਿੰਦਾ, ਤੇਰੀ ਸੋਚ ਛੋਟੀ ਹੈ ਤੇ ਫਿਰ ਛੋਟੀ ਸੋਚ ਦੇ ਅਨੁਸਾਰ ਹੀ ਤੈਨੂੰ ਮੈਂ ਦੇਣਾ। ਜੇ ਤੂੰ ਵੱਡੀ ਸੋਚ ਰੱਖੇ ਤੇ ਤੈਨੂੰ ਵੱਡੀ ਸੋਚ ਦੇ ਅਕੋਰਡਿੰਗ ਮੈਂ ਤੈਨੂੰ ਦਵਾਂ। ਤੇਰੀ ਸੋਚ ਹੀ ਓਨੀ ਕੁ ਰਹਿੰਦੀ ਹੈ ਕਿ ਮੈਂ ਕੱਚੇ ਮਕਾਨਾਂ ਵਿੱਚ ਰਵਾਂ, ਰਹਿ ਫਿਰ ਕੱਚੇ ਮਕਾਨਾਂ ਵਿੱਚ। ਦੇਖੋ, ਜਿਹਨੇ ਬਣਾਇਆ ਇਹ ਸੰਸਾਰ, ਕੀ ਉਹ ਘੱਟ ਅਮੀਰ ਹੈ? ਜਿਹਨੇ ਬਣਾਇਆ, ਜਿਹਨੇ ਸੰਸਾਰ ਹੀ ਬਣਾਤਾ, ਉਹਦੇ ਕੋਲ ਕੁਛ ਨਹੀਂ ਹੈਗਾ ਕਿ ਤੁਹਾਨੂੰ ਜ਼ਿਆਦਾ ਦੇਣ ਦੇ ਲਈ? ਬਹੁਤ ਕੁਛ ਹੈ, ਬਹੁਤ ਕੁਛ। ਉਹਦੇ ਕੋਲ ਕਿਸੇ ਗੱਲ ਦੀ ਘਟੀ ਨਹੀਂ ਹੈਗੀ ਉਸ ਪਰਮੇਸ਼ਰ ਦੇ ਕੋਲੋਂ। ਤੁਸੀਂ ਜੋ ਚਾਹੋ ਲੈ ਸਕਦੇ ਹੋ ਪਰਮੇਸ਼ਰ ਦੇ ਕੋਲੋਂ। ਇਹ ਜਿੰਦੀ ਜਾਗਦੀ ਮਿਸਾਲ ਮੈਂ ਤੁਹਾਡੇ ਸਾਹਮਣੇ ਆ। ਸਾਲ ਪਹਿਲਾਂ ਤੁਸੀਂ ਇਸ ਚੈਨਲ ਤੇ ਦੇਖੋ, ਵੀਡੀਓ ਦੇਖੋ, ਤੁਸੀਂ ਮੇਰੇ ਘਰ ਦੇ ਹਾਲਾਤ ਦੇਖ ਸਕਦੇ ਹੋ ਔਰ ਕਿੱਦਾਂ ਕਿੱਦਾਂ ਪਰਮੇਸ਼ਰ ਨੇ, ਅਗਰ ਮੈਂ ਪੂਰੇ ਫੇਥ ਨਾਲ ਅੜੀ ਤੇ ਖੜੀ ਰਹੀ ਹਾਂ, ਪੂਰੇ ਫੇਥ ਨਾਲ ਵਿਸ਼ਵਾਸ ਕੀਤਾ ਕਿ ਮੇਰਾ ਪਰਮੇਸ਼ਰ ਸਾਮਰਥੀ ਪਰਮੇਸ਼ਰ ਸਭ ਕੁਝ ਕਰ ਸਕਦਾ, ਤੇ ਅੱਜ ਉਹਨੇ ਮੇਰੇ ਜੀਵਨ ਦੇ ਵਿੱਚ ਬਦਲਾਵ ਕੀਤੇ ਨੇ। ਤਾਂ ਹੀ ਮੈਂ ਤੁਹਾਨੂੰ ਅੱਜ ਬੋਲ ਕੇ ਦੱਸ ਰਹੀ ਹਾਂ। ਕੋਈ ਵੀ ਇਨਸਾਨ ਤੁਹਾਨੂੰ ਇੱਦਾਂ ਬੋਲ ਕੇ ਨਹੀਂ ਦੱਸੂਗਾ। ਜਿਹਦੇ ਇਨਸਾਨ 'ਚ ਘਟਨਾਵਾਂ ਘਟੀਆਂ ਨੇ, ਜਿਹਨੇ ਰੱਬ ਕੋਲੋਂ ਪਾਇਆ ਵਾ, ਉਹੀ ਤੁਹਾਨੂੰ ਦੱਸੂਗਾ ਕਿ ਤੁਸੀਂ ਕਿੱਦਾਂ ਲੈ ਸਕਦੇ ਹੋ। ਹਾਲੇਲੂਇਆ। ਮੇਰਾ ਵਿਸ਼ਵਾਸ ਹੈ ਕਿ ਅੱਜ ਦੀ ਇਹ ਮੋਟੀਵੇਸ਼ਨ ਵੀਡੀਓ ਦੇ ਦੁਆਰਾ ਤੁਸੀਂ ਬਹੁਤ ਕੁਝ ਸਿੱਖ ਲਿਆ। ਪਹਿਲਾਂ ਮਾਈਂਡ ਸੈੱਟ ਕਰੋ ਕਿ ਤੁਹਾਨੂੰ ਚਾਹੀਦਾ ਕੀ ਹੈ। ਅੱਗੇ ਅੱਗੇ ਦੱਸਾਂਗੇ ਤੁਸੀਂ ਲੈਣਾ ਕਿੱਦਾਂ ਪਰਮੇਸ਼ਰ ਦੇ ਕੋਲੋਂ। ਪਹਿਲਾਂ ਇੰਨਾ ਸੈੱਟ ਕਰ ਲਓ ਕਿ ਜਿਹਦੀ ਅਸੀਂ ਸੰਤਾਨ ਆ, ਜਿਸ ਨੇ ਸਾਨੂੰ ਬਣਾਇਆ, ਆਪਣੇ ਹੱਥਾਂ ਦੇ ਨਾਲ ਸਿਰਜਿਆ, ਉਹਨੇ ਸਾਨੂੰ ਠੋਕਰਾਂ ਖਾਣ ਦੇ ਲਈ ਨਹੀਂ ਸਿਰਜਿਆ, ਉਹਨੇ ਸਾਨੂੰ ਧੱਕੇ ਖਾਣ ਦੇ ਲਈ ਨਹੀਂ ਸਿਰਜਿਆ, ਉਹਨੇ ਸਾਨੂੰ ਇੱਕ ਅੱਛੀ ਬੈਸਟ ਲਾਈਫ ਦੇਣ ਦੇ ਲਈ ਸਿਰਜਿਆ। ਉਹਨੇ ਸਾਨੂੰ ਬਣਾਇਆ ਇਸ ਲਈ ਹੈ, ਧਰਤੀ ਦੇ ਉੱਤੇ ਭੇਜਿਆ ਇਸ ਲਈ ਕਿ ਅਸੀਂ ਧਰਤੀ ਦੇ ਸਾਰੇ ਐਸ਼ੋ ਆਰਾਮ ਲਈਏ ਤੇ ਉਸ ਦੀ ਮਹਿਮਾ ਕਰੀਏ, ਉਹਦਾ ਥੈਂਕਸਫੁਲ ਰਹੀਏ, thanks giving ਕਰਦੇ ਰਹੀਏ ਉਸ ਪਰਮੇਸ਼ਵਰ ਦੀ। ਪਹਿਲਾਂ ਤੁਹਾਨੂੰ ਇਹ ਵਿਸ਼ਵਾਸ ਇਸ ਗੱਲ ਤੇ ਕਰਨਾ ਪਵੇਗਾ। ਪਹਿਲਾ ਪੁਆਇੰਟ ਇਹੀ ਆ, ਅਗਰ ਤੁਸੀਂ ਜ਼ਿੰਦਗੀ ਵਿੱਚ ਕੁਝ ਹਾਸਲ ਕਰਨਾ ਚਾਹੁੰਦੇ ਹੋ, ਪਹਿਲਾ ਪੁਆਇੰਟ ਉਹਦਾ ਇਹੀ ਹੈ ਕਿ ਤੁਸੀਂ ਵਿਸ਼ਵਾਸ ਕਰੋ ਉਸ ਬਣਾਉਣ ਵਾਲੇ ਦੇ ਉੱਤੇ, ਉਸ ਸੱਚੇ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਕਰੋ, ਜਿਹਨੇ ਤੁਹਾਡੇ ਕੋਲ ਕੁਝ ਲਿੱਤਾ ਨਹੀਂ ਤੁਹਾਨੂੰ ਬਣਾਉਣ ਦੇ ਲਈ, ਕੁਝ ਤੁਹਾਡੇ ਕੋਲ ਮੰਗਿਆ ਨਹੀਂ ਉਹਨੂੰ ਬਣਾਉਣ ਦੇ ਲਈ, ਉਹਨੇ ਫ੍ਰੀ ਵਿੱਚ ਤੁਹਾਨੂੰ ਬਣਾਇਆ। ਜਿਹੜਾ ਪਰਮੇਸ਼ਰ ਫ੍ਰੀ ਵਿੱਚ ਬਣਾ ਸਕਦਾ, ਉਹ ਬਹੁਤ ਕੁਝ ਤੁਹਾਨੂੰ ਫ੍ਰੀ ਵਿੱਚ ਦੇ ਸਕਦਾ ਹੈ। ਪਹਿਲਾਂ ਇਸ ਗੱਲ ਦੇ ਉੱਤੇ ਵਿਸ਼ਵਾਸ ਕਰਨਾ ਸਿੱਖ ਜਾਓ। ਅੱਗੇ ਤੁਹਾਨੂੰ ਪੁਆਇੰਟ ਦੱਸਾਂਗੀ ਕਿ ਤੁਸੀਂ ਕਿਸ ਤਰ੍ਹਾਂ ਆਪਣੀ ਆਵਾਜ਼ ਪਰਮੇਸ਼ਰ ਤੱਕ ਲੈ ਕੇ ਜਾ ਸਕਦੇ ਹੋ, ਕਿਸ ਤਰ੍ਹਾਂ ਤੁਸੀਂ ਹਰ ਇੱਕ ਚੀਜ਼ ਨੂੰ ਜ਼ਿੰਦਗੀ ਦੇ ਵਿੱਚ ਹਾਸਲ ਕਰ ਸਕਦੇ ਹੋ ਜੋ ਤੁਹਾਨੂੰ ਪਰਮੇਸ਼ਰ ਦੇਣਾ ਚਾਹੁੰਦਾ। ਪ੍ਰਭੂ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। God bless you.